ਕੀ ਕਾਰਨ ਬਣੇ ਕਿ ਸੰਗਤ ਦਾ ਆਉਣਾ ਜਾਣਾ ਇੱਥੇ ਘਟ ਗਿਆ ਟ੍ਰੇਨ ਬੰਦ ਹੋਣ ਕਰਕੇ? ਕਾਰਨ ਕੀ ਸੀਗਾ ਕਿ ਰੇਲ ਗੱਡੀ ਨੂੰ ਇੱਥੇ ਖਿਲਾਰਨਾ ਬੰਦ ਕਰ ਦਿੱਤਾ ਗਿਆ?
ਇਹਨਾਂ ਪਤਾ ਨਹੀਂ ਕਿਉਂ, ਕੀ ਇਹਨਾਂ ਦੀ ਸਾਜ਼ਿਸ਼, ਕਿਉਂ ਇੱਥੋਂ ਸੰਗਤਾਂ ਨੂੰ ਨਾਰਾਜ਼ ਕੀਤਾ ਜੀ ਸਟੇਸ਼ਨ ਬੰਦ ਕਰਕੇ।
ਦੇਖ ਲਓ, ਪਤਾ ਲੱਗ ਜੇ ਇਲਾਕੇ ਦੀਆਂ ਸੰਗਤਾਂ ਨੂੰ ਕਿ ਟ੍ਰੇਨ ਚੱਲ ਪਈ ਹੈ, ਤੇ ਫਿਰ ਆਪ ਉਹ ਮਨੁੱਖ ਵੇਖਣ ਵਾਲਾ ਮੂੰਹੋਂ ਬੋਲੇਗਾ ਕਿ ਜੋ ਗੁਰੂ ਦੀ ਸੰਗਤ ਨੇ, ਗੁਰੂ ਕੇ ਸਿੱਖਾਂ ਨੇ ਕਿਹਾ, ਉਹ ਝੂਠ ਨਹੀਂ ਹੈ। ਬਾਬਾ ਦਰਸ਼ਨ ਸਿੰਘ ਜੀ ਨੂੰ ਕਈ ਵਾਰੀ ਇਲਾਕੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਹੈ ਕਿ ਇਹ ਟ੍ਰੇਨ ਜਿਹੜੀ ਹੈ ਮੁੜ ਚਾਲੂ ਕਰਵਾਈ ਜਾਵੇ। ਇਹ ਸੰਗਤ ਜਿਹੜੀ ਆਉਂਦੀ ਸੀ, ਇਹਨਾਂ ਕੋਲ ਇੱਥੇ ਸਟੇਸ਼ਨ ਤੇ ਹੀ ਆਣ ਕੇ ਤਕਰੀਬਨ ਤਕਰੀਬਨ ਸਾਰੀ ਟ੍ਰੇਨ ਵਿਹਲੀ ਹੋ ਜਾਂਦੀ ਸੀ, ਸੜਕ ਭਰੀ ਜਾਂਦੀ ਸੀ। ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵੱਲੇ ਸੰਗਤਾਂ ਦਰਸ਼ਨ ਕਰਦੀਆਂ ਸਨ, ਸਾਰਾ ਦਿਨ ਸੇਵਾ ਕਰਕੇ ਸ਼ਾਮ ਨੂੰ ਟ੍ਰੇਨ ਤੇ ਜਾਣ ਦਾ ਦਿੱਕਤ ਨਹੀਂ ਸੀ ਕਿ ਟ੍ਰੇਨ ਆਉਣੀ ਹੈ, ਉਹਦੇ ਤੇ ਅਸੀਂ ਚਲੇ ਜਾਣਾ ਹੈ। ਪਰ ਸਾਡੀਆਂ ਇਹਨਾਂ ਸਰਕਾਰਾਂ ਨੇ ਗੁਰਦੁਆਰੇ ਜਿਹੜੇ ਹਿੰਦੁਸਤਾਨ ਵਿੱਚ ਹਨ, ਖਾਸ ਕਰਕੇ ਪੰਜਾਬ ਵਿੱਚ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਸ੍ਰੀ ਸੰਗਰਾਣਾ ਸਾਹਿਬ, ਬਾਬਾ ਨੌ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ, ਹੋਰ ਬੇਅੰਤ ਸ਼ਹੀਦਾਂ ਸਿੰਘਾਂ ਸਾਨੂੰ ਜਿਨ੍ਹਾਂ ਨੇ ਕੁਰਬਾਨੀ ਦੇ ਕੇ ਸਾਨੂੰ ਇੱਥੇ ਬਹਿਣ ਦੇ ਯੋਗ ਬਣਾਇਆ, ਨਹੀਂ ਤੇ ਇੱਥੇ ਹਰਾ ਹੈਦਰੀ ਝੂਲਦਾ ਸੀ। ਬਾਬਾ ਦਰਸ਼ਨ ਸਿੰਘ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਾਲਿਆਂ ਵੱਲੋਂ ਵੀ ਸਾਡੇ ਜੋ ਇਲਾਕੇ ਦੇ ਮੰਤਰੀ ਹਨ ਔਜਲਾ ਸਾਹਿਬ, ਉਹਨਾਂ ਨੂੰ ਕਿਹਾ, ਉਹਨਾਂ ਨੇ ਫਿਰੋਜ਼ਪੁਰ ਡਿਵੀਜ਼ਨ ਨੂੰ ਵੀ ਕਿਹਾ ਹੈ। ਤੇ ਹੁਣ ਬੇਨਤੀ ਕਰਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਜੋ ਮੰਤਰੀ ਹਨ ਪੰਜਾਬ ਦੇ ਹਨ, ਸਿੱਖ ਚਿਹਰਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹ ਸੰਗਤਾਂ ਦੀ ਜਿਹੜੀ ਬੇਨਤੀ ਪ੍ਰਵਾਨ ਕਰਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਮਾਝੇ ਦੇ ਬਾਬਾ ਨੌਧ ਸਿੰਘ ਸਮਾਧ ਗੁਰਦੁਆਰਾ, ਗੁਰਦੁਆਰਾ ਟਾਹਲਾ ਸਾਹਿਬ, ਗੁਰਦੁਆਰਾ ਸੰਗਰਾਣਾ ਸਾਹਿਬ ਦੀ ਸੰਗਤ ਇਸ ਸਟੇਸ਼ਨ ਤੇ ਉਤਰਦੀ ਸੀਗੀ। ਗੁਰਦੁਆਰਾ ਸੰਗਰਾਣਾ ਸਾਹਿਬ ਦਾ ਸਟੇਸ਼ਨ ਹੈ, ਸਟੇਸ਼ਨ ਸੰਗਰਾਣਾ ਸਾਹਿਬ। ਇਸ ਦੇ ਨਾਲ ਹੀ ਛੇਵੇਂ ਪਾਤਸ਼ਾਹੀ ਜੀ ਦਾ ਗੁਰਦੁਆਰਾ, ਗੁਰਦੁਆਰਾ ਸੰਗਰਾਣਾ ਸਾਹਿਬ ਵੀ ਹੈ। ਪਰ ਇਸ ਸਟੇਸ਼ਨ ਨੂੰ ਪੂਰਨ ਤੌਰ ਤੇ ਰੇਲਵੇ ਵਿਭਾਗ ਵੱਲੋਂ ਲੋਕਡਾਊਨ ਸਮੇਂ ਬੰਦ ਕਰ ਦਿੱਤਾ ਗਿਆ। ਖੇਮਕਰਨ ਤੋਂ ਲੈ ਕੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੱਕ ਜਾਣ ਵਾਲੀ ਇਹ ਰੇਲ ਗੱਡੀ, ਜੋ ਕਰੀਬ-ਕਰੀਬ 14 ਤੋਂ ਜ਼ਿਆਦਾ ਪਿੰਡਾਂ ਨੂੰ ਘੇਰ ਕੇ ਰੱਖਦੀ ਸੀਗੀ, ਉਸ 14 ਪਿੰਡਾਂ ਤੇ ਰੁਕ ਕੇ ਨੇੜਲੇ ਸਥਾਨਾਂ ਤੇ ਸੰਗਤ ਨੂੰ ਛੱਡਦੀ ਸੀਗੀ। ਇਹ ਉਹ 14 ਤੋਂ 15 ਪਿੰਡਾਂ ਦੀ ਲਿਸਟ ਤੁਸੀਂ ਦੇਖ ਸਕਦੇ ਹੋ। ਭਗਤਾਂ ਵਾਲਾ, ਸ਼੍ਰੀ ਅੰਮ੍ਰਿਤਸਰ ਸਾਹਿਬ, ਵਰਪਾਲ, ਤਰਨਤਾਰਨ, ਖੇਮਕਰਨ, ਪੱਟੀ, ਬੋਪਾਰਾਏ, ਬਹੁਤ ਸਾਰੇ ਐਸੇ ਪਿੰਡ ਜੋ ਸੰਗਤ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚਦੀ ਸੀਗੀ। ਪਰ ਇਸ ਰੇਲ ਗੱਡੀ ਦੇ ਬੰਦ ਹੋਣ ਤੋਂ ਬਾਅਦ ਸੰਗਤ ਦਾ ਦਰਸ਼ਨ ਕਰਨਾ, ਸੰਗਤ ਦਾ ਇੱਥੇ ਪਹੁੰਚਣਾ ਘਟਿਆ ਜ਼ਰੂਰ ਹੈ। ਪਹਿਲਾਂ ਤਾਂ ਇਹ ਰੇਲਵੇ ਸਟੇਸ਼ਨ ਦੀਆਂ ਤਸਵੀਰਾਂ ਵਿਖਾਈਏ ਜੋ ਅੰਗਰੇਜ਼ਾਂ ਦੇ ਸਮੇਂ ਤੋਂ ਬਣਿਆ ਹੋਇਆ, ਕਿ ਇੱਥੇ ਕੋਈ ਘਟਨਾ ਵੀ ਵਾਪਰੀ ਹੋ ਸਕਦੀ ਹੈ ਜਿਸ ਕਾਰਨ ਇਹ ਅੱਗ ਲੱਗੀ ਹੈ, ਚਾਹੇ ਕੋਈ ਸ਼ਾਰਟ ਸਰਕਟ ਕਰਕੇ। ਪਰ ਜੇਕਰ ਇਸ ਦੇ ਅੰਦਰ ਦੇ ਹਾਲਾਤ ਦੇਖੋ ਤਾਂ ਦੁੱਖ ਜ਼ਰੂਰ ਹੁੰਦਾ। ਤਾਂ ਕਿਤੇ ਨਾ ਕਿਤੇ ਜੇਕਰ ਤੁਹਾਨੂੰ ਟਿਕਟ ਕਾਊਂਟਰ ਦਿਖਾਈਏ ਤਾਂ ਟਿਕਟ ਕਾਊਂਟਰ ਦੀਆਂ ਤੁਹਾਨੂੰ ਇੱਕ ਵਾਰ ਤਸਵੀਰਾਂ ਦਿਖਾਈਏ ਕਿ ਕਿਸ ਤਰੀਕੇ ਇਸ ਟਿਕਟ ਕਾਊਂਟਰ ਦੇ ਹਾਲਾਤ, ਜਿੱਥੇ ਲੋਕ ਜ਼ਾਹਰ ਸੀ ਗੱਲ ਹੈ ਹੱਥ ਰੱਖ ਕੇ ਟਿਕਟ ਲੈਂਦੇ ਸੀਗੇ, ਉਸ ਜਗ੍ਹਾ ਇੱਕ ਟੋਇਆ ਵੀ ਪਿਆ ਹੋਇਆ। ਪਰ ਅੱਜ ਇਸ ਦੇ ਹਾਲਾਤ ਦੇਖ ਕੇ ਇਹ ਦੁੱਖ ਹੁੰਦਾ ਕਿ ਕਿਤੇ ਨਾ ਕਿਤੇ ਸੰਗਤ ਦਾ ਇੱਥੇ ਆਣਾ ਜਾਣਾ ਘਟਿਆ। ਸਾਡੇ ਨਾਲ ਐਸਜੀਪੀਸੀ ਦੀ ਮੈਨੇਜਮੈਂਟ, ਗੁਰਦੁਆਰਾ ਟਾਹਲਾ ਸਾਹਿਬ ਜੀ ਦੀ ਮੈਨੇਜਮੈਂਟ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਬਾ ਕਸ਼ਮੀਰ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰਿਓ, ਇਸ ਸਥਾਨ ਤੇ ਸੰਗਤ ਉਡੀਕਦੇ ਸੀਗੇ, ਵੱਧ ਤੋਂ ਵੱਧ ਸੰਗਤ ਇੱਥੇ ਪਹੁੰਚਦੀ ਸੀਗੀ, ਪਰ ਕੀ ਕਾਰਨ ਹੋਇਆ ਇਸ ਸਟੇਸ਼ਨ ਨੂੰ ਬੰਦ ਕਰ ਦਿੱਤਾ ਗਿਆ ਜਿਸ ਕਰਕੇ ਹੁਣ ਸੰਗਤ ਦਾ ਆਉਣਾ ਜਾਣਾ ਵੀ ਘਟ ਗਿਆ?
ਇਹ ਜੀ ਬੇਨਤੀ ਹੈ ਕਿ ਕਾਰਨਾਂ ਦਾ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜੋ ਗੁਰਦੁਆਰਿਆਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਗੁਰਦੁਆਰਾ ਸ੍ਰੀ ਸੰਗਰਾਣਾ ਸਾਹਿਬ, ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਪਾਵਨ ਸਥਾਨ ਹੈ, ਜਿੱਥੇ ਬਾਬਾ ਜੀ ਦਾ ਘਮਸਾਨ ਯੁੱਧ ਹੋਇਆ, ਸੀਸ ਤਲਤੀ ਤੇ ਧਰ ਕੇ ਇੱਥੋਂ ਬਾਬਾ ਜੀ ਹਰਿਮੰਦਰ ਸਾਹਿਬ ਪਹੁੰਚੇ। ਐਸੇ ਮਹਾਨ ਅਸਥਾਨਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਸੰਗਤਾਂ ਇਸ ਲਾਈਨ ਟ੍ਰੇਨ ਦੇ ਉੱਤੇ ਖੇਮਕਰਨ ਤੋਂ ਲੈ ਕਰਕੇ ਰਤੋਕੇ, ਬਲਟੋਆ, ਘਰਿਆਲਾ, ਬੋਪਾ ਰਾਏ, ਪੱਟੀ ਆ, ਕੈਰੋਂ ਆ, ਰੂੜੇ ਆਸਲ ਹੈ, ਤਰਨਤਾਰਨ ਸਾਹਿਬ, ਹੋਰ ਬੇਅੰਤ ਜਿਹੜੇ 14 ਤਕਰੀਬਨ ਸਟੇਸ਼ਨ ਪੈਂਦੇ ਹਨ, ਸਾਰੇ ਇਲਾਕੇ ਦੀਆਂ ਸੰਗਤਾਂ ਇਹਨਾਂ ਅਸਥਾਨਾਂ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਸਨ। ਜਦੋਂ ਦਾ ਇਹ ਸਟੇਸ਼ਨ ਬੰਦ ਹੋਇਆ ਹੈ, ਉਦੋਂ ਦੀ ਸੰਗਤਾਂ ਨੂੰ ਬੜੀ ਭਾਰੀ ਦਿੱਕਤ ਹੋਈ ਹੈ, ਕਿਉਂਕਿ ਇੱਥੇ ਆਉਣ ਜਾਣ ਦਾ ਸਾਧਨ ਜਾਂ ਤੇ ਬੱਸ ਦਾ ਹੈ, ਬੱਸ ਦਾ ਵੀ ਹੁਣ ਤਕਰੀਬਨ ਬੰਦ ਹੈ, ਕਿਉਂਕਿ ਤਰਨਤਾਰਨ ਸਾਹਿਬ ਵਿਖੇ ਇੱਕ ਟ੍ਰੇਨ ਦਾ ਪੁਲ ਬਣਦਾ ਹੈ, ਉਸ ਲਈ ਬੱਸਾਂ ਇੱਧਰ ਵਾਇਆ ਨਹੀਂ ਆਉਂਦੀਆਂ, ਉਹ ਵਾਇਆ ਮਾਨਾ ਵਾਲੇ ਪਾਸੇ ਹੋ ਕੇ ਆਉਂਦੀਆਂ ਹਨ। ਇਸ ਲਈ ਸੰਗਤਾਂ ਨੂੰ ਬੜੀ ਦਿੱਕਤ ਹੈ ਕਿ ਇਹ ਟ੍ਰੇਨ ਜਾ ਰਹੀ ਹੈ ਗੁਰਦੁਆਰਾ ਸਾਹਿਬ ਦੇ ਲਾਗਿਓਂ ਦੀ, ਇਹ ਤੁਹਾਡੇ ਸਾਹਮਣੇ ਹੁਣੇ ਟ੍ਰੇਨ ਆ ਰਹੀ ਹੈ, ਇਹ ਟ੍ਰੇਨ ਦਾ ਇੰਜਣ ਹੈ ਇਕੱਲਾ, ਇੱਥੇ ਟ੍ਰੇਨ ਜਾਂਦੀ ਹੈ, ਉਹ ਟ੍ਰੇਨ ਰੋਕ, ਸੋ ਸੰਗਤਾਂ ਟ੍ਰੇਨ ਉਥੋਂ ਸਹੂਲਤ ਮਿਲੇ।
ਦੀਦਾਰੇ ਕਰਨ ਵਾਸਤੇ ਆਉਣ, ਕਿਉਂਕਿ
ਤੁਸੀਂ ਸੰਗਤ ਦੇਖਦੇ ਸੀਗੇ ਇੱਥੇ ਜਦ ਰੇਲ ਗੱਡੀਆਂ 'ਚ ਭਰ ਕੇ ਆਉਂਦੀ ਸੀਗੀ, ਸੰਗਤ ਕਿੰਨੀ ਕੁ ਹੁੰਦੀ ਸੀਗੀ ਜੀ?
ਸੰਗਤ ਤੇ ਇੱਥੇ ਕਹਿਬੇ ਕੋ ਸੋਭਾ ਨਹੀਂ, ਦੇਖਾ ਹੀ ਪ੍ਰਵਾਨ। ਜੇ ਮੇਰੇ ਤੇ ਯਕੀਨ ਨਾ ਹੋਵੇ ਤੇ ਗੱਡੀ ਨੂੰ 2 ਦਿਨ ਚਲਾ ਕੇ ਵੇਖ ਲਓ, ਪਤਾ ਲੱਗ ਜੇ ਇਲਾਕੇ ਦੀਆਂ ਸੰਗਤਾਂ ਨੂੰ ਕਿ ਟ੍ਰੇਨ ਚੱਲ ਪਈ ਹੈ, ਤੇ ਫਿਰ ਆਪ ਉਹ ਮਨੁੱਖ ਵੇਖਣ ਵਾਲਾ ਮੂੰਹੋਂ ਬੋਲੇਗਾ ਕਿ ਜੋ ਗੁਰੂ ਦੀ ਸੰਗਤ ਨੇ, ਗੁਰੂ ਕੇ ਸਿੱਖਾਂ ਨੇ ਕਿਹਾ, ਉਹ ਝੂਠ ਨਹੀਂ ਹੈ। ਬਾਬਾ ਦਰਸ਼ਨ ਸਿੰਘ ਜੀ ਨੂੰ ਕਈ ਵਾਰੀ ਇਲਾਕੇ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਹੈ ਕਿ ਇਹ ਟ੍ਰੇਨ ਜਿਹੜੀ ਹੈ ਮੁੜ ਚਾਲੂ ਕਰਵਾਈ ਜਾਵੇ। ਇਹ ਸੰਗਤ ਜਿਹੜੀ ਆਉਂਦੀ ਸੀ, ਇਹਨਾਂ ਕੋਲ ਇੱਥੇ ਸਟੇਸ਼ਨ ਤੇ ਹੀ ਆਣ ਕੇ ਤਕਰੀਬਨ ਤਕਰੀਬਨ ਸਾਰੀ ਟ੍ਰੇਨ ਵਿਹਲੀ ਹੋ ਜਾਂਦੀ ਸੀ, ਸੜਕ ਭਰੀ ਜਾਂਦੀ ਸੀ। ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵੱਲੇ ਸੰਗਤਾਂ ਦਰਸ਼ਨ ਕਰਦੀਆਂ ਸਨ, ਸਾਰਾ ਦਿਨ ਸੇਵਾ ਕਰਕੇ ਸ਼ਾਮ ਨੂੰ ਟ੍ਰੇਨ ਤੇ ਜਾਣ ਦਾ ਦਿੱਕਤ ਨਹੀਂ ਸੀ ਕਿ ਟ੍ਰੇਨ ਆਉਣੀ ਹੈ, ਉਹਦੇ ਤੇ ਅਸੀਂ ਚਲੇ ਜਾਣਾ ਹੈ, ਇਹ ਪਰੇਸ਼ਾਨੀ ਨਹੀਂ ਸੀ। ਪਰ ਉਦੋਂ ਦੀਆਂ ਇੰਨੀ ਪਰੇਸ਼ਾਨੀ, ਇੱਕ ਨਹੀਂ ਅਨੇਕਾਂ ਪਰੇਸ਼ਾਨੀਆਂ ਸੰਗਤ ਨੂੰ ਪੈ ਗਈਆਂ ਹਨ। ਉਹ ਇਹਨਾਂ ਗੁਰਦੁਆਰਿਆਂ ਦੇ ਦਰਸ਼ਨ ਦੀਦਾਰਿਆਂ ਤੋਂ ਵਾਂਝੇ ਹੋ ਗਏ ਹਨ, ਕਿਉਂਕਿ ਅਸੀਂ ਤੇ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ, ਜਿਨ੍ਹਾਂ ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ੋ। ਪਰ ਸਾਡੀਆਂ ਇਹਨਾਂ ਸਰਕਾਰਾਂ ਨੇ ਗੁਰਦੁਆਰੇ ਜਿਹੜੇ ਹਿੰਦੁਸਤਾਨ ਵਿੱਚ ਹਨ, ਖਾਸ ਕਰਕੇ ਪੰਜਾਬ ਵਿੱਚ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਸ੍ਰੀ ਸੰਗਰਾਣਾ ਸਾਹਿਬ, ਬਾਬਾ ਨੌ ਸਿੰਘ ਜੀ, ਬਾਬਾ ਬਲਵੰਤ ਸਿੰਘ ਜੀ, ਹੋਰ ਬੇਅੰਤ ਸ਼ਹੀਦਾਂ ਸਿੰਘਾਂ ਸਾਨੂੰ ਜਿਨ੍ਹਾਂ ਨੇ ਕੁਰਬਾਨੀ ਦੇ ਕੇ ਸਾਨੂੰ ਇੱਥੇ ਬਹਿਣ ਦੇ ਯੋਗ ਬਣਾਇਆ, ਨਹੀਂ ਤੇ ਇੱਥੇ ਹਰਾ ਹੈਦਰੀ ਝੂਲਦਾ ਸੀ, ਉਹਨੂੰ ਕੇ ਬਾਬਾ ਦੀਪ ਸਿੰਘ ਵਰਗੇ ਯੋਧਿਆਂ ਨੇ ਸਾਨੂੰ ਇੱਥੇ ਬੈਠਣ ਦੇ ਯੋਗ ਬਣਾਇਆ ਤੇ ਸੰਗਤਾਂ ਨੂੰ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਆਉਣ ਜਾਣ ਦਾ ਸਬੱਬ ਬਣਿਆ। ਸੰਗਤਾਂ ਨਤਮਸਤਕ ਹੋ ਕੇ ਆਪਣਾ ਇੱਥੇ ਜੀਵਨ ਆ ਜਿਹੜਾ ਉਹ ਸਫਲ ਕਰਦੀਆਂ ਸਨ। ਆਓ ਸਾਰੇ ਰਲ ਮਿਲ ਕੇ ਇਲਾਕੇ ਦੀਆਂ ਸੰਗਤਾਂ ਨੇ ਮੰਤਰੀਆਂ ਨੂੰ ਬੇਨਤੀਆਂ ਕੀਤੀਆਂ ਹਨ ਕਿ ਇਹ ਟ੍ਰੇਨ ਚਾਲੂ ਕੀਤੀ ਜਾਵੇ। ਬਾਬਾ ਦਰਸ਼ਨ ਸਿੰਘ ਜੀ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਵਾਲਿਆਂ ਵੱਲੋਂ ਵੀ, ਸਾਡੇ ਜੋ ਇਲਾਕੇ ਦੇ ਮੰਤਰੀ ਹਨ ਔਜਲਾ ਸਾਹਿਬ, ਉਹਨਾਂ ਨੂੰ ਕਿਹਾ, ਉਹਨਾਂ ਨੇ ਫਿਰੋਜ਼ਪੁਰ ਡਿਵੀਜ਼ਨ ਨੂੰ ਵੀ ਕਿਹਾ। ਤੇ ਹੁਣ ਬੇਨਤੀ ਕਰਦੇ ਹਾਂ ਕਿ ਰਵਨੀਤ ਸਿੰਘ ਬਿੱਟੂ ਜੋ ਮੰਤਰੀ ਹਨ, ਪੰਜਾਬ ਦੇ ਹਨ, ਸਿੱਖ ਚਿਹਰਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਇਹ ਸੰਗਤਾਂ ਦੀ ਜਿਹੜੀ ਬੇਨਤੀ ਪ੍ਰਵਾਨ ਕਰਕੇ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੋ। ਗੁਰੂ ਦੀ ਅਸੀਸ, ਸੰਗਤ ਦੀ ਅਸੀਸ ਜਿਹੜੀ ਹੈ ਉਹ ਮਨੁੱਖ ਦਾ ਬੇੜਾ ਪਾਰ ਉਤਾਰਾ ਕਰ ਦਿੰਦੀ ਹੈ। ਸਾਰੀ ਸੰਗਤ ਦੀ ਬੇਨਤੀ ਹੈ, ਮਹਾਂਪੁਰਖਾਂ ਦੀ ਬੇਨਤੀ ਹੈ, ਇਲਾਕੇ ਸੰਗਤ ਵੱਲੋਂ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਜੋ ਸੰਗਰਾਣਾ ਸਾਹਿਬ ਦਾ ਸਟੇਸ਼ਨ ਹੈ, ਇੱਥੇ ਟ੍ਰੇਨ ਖਲੋਣ ਵਾਸਤੇ ਜੋ ਜਲਦੀ ਤੋਂ ਜਲਦੀ ਉਪਰਾਲਾ ਕਰਕੇ ਸੰਗਤਾਂ ਦੀਆਂ ਗੁਰੂ ਦੀਆਂ ਅਸੀਸਾਂ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਿਆਰਿਓ, ਕੀ ਕਾਰਨ ਬਣੇ ਕਿ ਸੰਗਤ ਦਾ ਆਉਣਾ ਜਾਣਾ ਇੱਥੇ ਘਟ ਗਿਆ ਟ੍ਰੇਨ ਬੰਦ ਹੋਣ ਕਰਕੇ? ਕਾਰਨ ਕੀ ਸੀਗਾ ਕਿ ਰੇਲ ਗੱਡੀ ਨੂੰ ਇੱਥੇ ਖਿਲਾਰਨਾ ਬੰਦ ਕਰ ਦਿੱਤਾ ਗਿਆ?
ਇਹ ਤੇ ਵੇਖੋ ਜੀ, ਸਰਕਾਰ ਦੀ ਆਪਣੀ ਆ, ਕਿਸ ਤਰ੍ਹਾਂ ਉਹਨੇ ਕਿਉਂ ਬੰਦ ਕੀਤਾ। ਵੈਸੇ ਤੇ ਇੱਥੇ ਸਟੇਸ਼ਨ ਤੇ ਸੰਗਤਾਂ ਦਾ ਕਾਫੀ ਆਉਣਾ ਜਾਣਾ ਜਾਂ ਇਹ ਕਾਫੀ ਵੱਡਾ ਅੱਡਾ ਵੀ ਹੈ ਸੰਗਰਾਣਾ ਸਾਹਿਬ, ਤੇ ਸੰਗਤਾਂ ਵੈਸੇ ਵੀ ਜਿਹੜੇ ਇਲਾਕੇ ਦੀਆਂ ਉਹ ਵੀ ਇੱਥੋਂ ਚੜ੍ਹਦੀਆਂ ਉਤਰਦੀਆਂ ਸੀ। ਇੱਥੋਂ ਇੰਨੀ ਸੰਗਤ ਸੀ ਵੀ ਇੱਥੋਂ ਉਤਰਦੀ ਸੀ ਸੰਗਤ ਤੇ ਟਾਹਲਾ ਸਾਹਿਬ ਤੱਕ ਲਾਈਨ ਹੀ ਲੱਗੀ ਜਾਂਦੀ ਹੁੰਦੀ ਸੀ। ਸੰਗਤ ਦੀ ਸਗੋਂ ਡਿਮਾਂਡ ਹੀ ਵੀ ਇਹਦੇ ਡੱਬੇ ਵਧਾਏ ਜਾਣ, ਤੇ ਸੰਗਤ ਡੱਬਿਆਂ ਦੇ ਉੱਪਰ ਚੜ੍ਹ ਕੇ ਆਉਂਦੀ ਸੀ, ਬਾਰੀਆਂ 'ਚ ਲੁਮਕ ਕੇ ਆਉਂਦੀ ਸੀ। ਇਹਨਾਂ ਪਤਾ ਨਹੀਂ ਕਿਉਂ, ਕੀ ਇਹਨਾਂ ਦੀ ਸਾਜ਼ਿਸ਼, ਕਿਉਂ ਇੱਥੋਂ ਸੰਗਤਾਂ ਨੂੰ ਨਾਰਾਜ਼ ਕੀਤਾ ਜੀ ਸਟੇਸ਼ਨ ਬੰਦ ਕਰਕੇ ਜੀ। ਵਾਹਿਗੁਰੂ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਬਾਬਾ ਜੀ ਨੇ ਦੱਸਿਆ ਹੈ ਜੋ ਇਹ ਸਟੇਸ਼ਨ ਸੰਗਰਾਣਾ ਸਾਹਿਬ ਦਾ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਇਤਿਹਾਸਿਕ ਗੁਰਦੁਆਰੇ ਸ਼ਹੀਦਾਂ ਸਿੰਘਾਂ ਦੇ, ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦਾ ਪਵਿੱਤਰ ਸਥਾਨ, ਜਿੱਥੇ ਮਾਤਾ ਸੁਲੱਖੀ ਨੂੰ ਸੱਤਾਂ ਪੁੱਤਰਾਂ ਦਾ ਵਰ ਦਿੱਤਾ ਸੀ, ਉੱਥੇ ਹੋਣ ਆਉਂਦਾ, ਜਿੱਥੇ ਉੱਥੇ ਸੰਗਤਾਂ ਨਤਮਸਤਕ ਹੋਣ ਆਉਂਦੀਆਂ ਨੇ, ਉੱਥੇ ਸ਼ਹੀਦਾਂ ਸਿੰਘਾਂ ਦੇ ਵੀ ਗੁਰਦੁਆਰੇ ਨੇ। ਸੋ ਇਸ ਜੋ ਪਵਿੱਤਰ ਸਥਾਨ ਦਾ ਸਟੇਸ਼ਨ ਹੈ, ਸੋ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਸੰਗਤਾਂ ਵੱਲੋਂ ਬੇਨਤੀ ਹੈ, ਭਾਈ ਰਣਜੀਤ ਸਿੰਘ ਬਿੱਟੂ ਕੇਂਦਰੀ ਮੰਤਰੀ, ਉਹਨਾਂ ਨੂੰ ਬੇਨਤੀ ਹੈ ਕਿ ਔਜਲਾ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੋ ਇਹ ਸਟੇਸ਼ਨ ਹੈ ਚਲਾਇਆ ਜਾਵੇ। ਕੁਛ ਇੱਥੇ ਲਾਗੇ ਬਹੁਤ ਕਾਰਖਾਨੇ ਵੀ ਆ, ਜਿਨ੍ਹਾਂ ਦੇ ਵਿੱਚ ਮੇਰੀਆਂ ਭੈਣਾਂ ਕੰਮ ਕਰਨ ਆਉਂਦੀਆਂ ਸੀ, ਉਹਨਾਂ ਦਾ ਵੀ ਰੁਜ਼ਗਾਰ ਬੰਦ ਹੋ ਚੁੱਕਾ ਹੈ। ਅਤੇ ਤਰਨਤਾਰਨ ਤੋਂ, ਪੱਟੀ ਤੋਂ ਇੱਥੇ ਲਾਗੇ 5-6 ਕਾਰਖਾਨੇ ਹਨ, ਜਿਹੜੀਆਂ ਭੈਣਾਂ ਮੇਰੀਆਂ ਇੱਥੇ ਆਣ ਕੇ ਕੰਮ ਕਰਦੀਆਂ ਸੀ, ਉਹਨਾਂ ਦਾ ਵੀ ਰੋਟੀ ਦਾ ਰੁਜ਼ਗਾਰ ਬੰਦ ਹੋ ਚੁੱਕਾ ਹੈ। ਮੈਂ ਮੰਤਰੀਆਂ ਸਭ ਨੂੰ ਬੇਨਤੀ ਕਰਦਾ ਵਾਂ, ਸਾਡੇ ਪੰਜਾਬ ਦੇ ਮੰਤਰੀ ਸਾਹਿਬਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਕਿ ਜੋ ਇਹ ਸੰਗਰਾਣਾ ਸਾਹਿਬ ਦਾ ਸਟੇਸ਼ਨ ਹੈ ਦੁਬਾਰਾ ਚਲਾਇਆ ਜਾਵੇ। ਅਸੀਂ ਧੰਨਵਾਦੀ ਹੋਵਾਂਗੇ ਮੰਤਰੀ ਸਾਹਿਬਾਨ ਦੇ ਕਿ ਚੈਨਲ ਵਾਲਿਆਂ ਦੇ ਰਾਹੀਂ ਸਾਡੀ ਆਵਾਜ਼ ਪਹੁੰਚਾਈ ਹੈ। ਸੋ ਚੈਨਲ ਵਾਲੇ ਵੀਰਾਂ ਦਾ ਵੀ ਬਹੁਤ ਧੰਨਵਾਦ ਹੈ। ਸੋ ਇੰਨੀਆਂ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸੋ ਇੱਕ ਇਹ ਖੂਬਸੂਰਤ ਸਟੇਸ਼ਨ ਹੈ ਜੋ ਅੰਗਰੇਜ਼ਾਂ ਦੇ ਵੇਲੇ ਤੋਂ ਬਣਿਆ ਹੋਇਆ ਹੈ, ਪਰ ਇਸ ਦੇ ਬਾਹਰ ਅੱਜ ਅਬੰਡੈਂਟ ਲਿਖ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਇਹ ਦੇਖ ਸਕਦੇ ਹੋ ਕਿ ਪੂਰਨ ਤੌਰ ਤੇ ਇਸ ਨੂੰ ਬੰਦ ਕਰ ਦਿੱਤਾ ਗਿਆ। ਪਰ ਹਾਂ, ਰੇਲਵੇ ਮੰਤਰੀ ਰਵਨੀਤ ਸਿੰਘ ਬਿੱਟੂ ਨੂੰ ਪੰਜਾਬ ਦਾ ਮੰਤਰੀ ਆਖਿਆ ਜਾ ਰਿਹਾ ਤੇ ਉਹਨਾਂ ਤੋਂ ਉਮੀਦ ਰੱਖੀ ਜਾ ਰਹੀ ਕਿ ਇਸ ਸਟੇਸ਼ਨ ਨੂੰ ਦੁਬਾਰਾ ਮੁੜ ਖੋਲ੍ਹਿਆ ਜਾਵੇ ਤੇ ਇਸ ਦੇ ਨੇੜੇ ਨੇੜੇ ਵਰਪਾਲ ਪਿੰਡ, ਪੱਟੀ, ਜਿੰਨੇ ਵੀ ਕਰੀਬ 14 ਪਿੰਡ ਦੇ ਵਿੱਚ ਸੰਗਤ ਉਤਰ ਕੇ ਅਸਥਾਨਾਂ ਤੇ ਪਹੁੰਚਦੀ ਸੀਗੀ, ਤਾਂ ਉਹ ਸੰਗਤ ਰੇਲ ਗੱਡੀਆਂ ਭਰ ਕੇ ਪਹੁੰਚਦੀ ਸੀਗੀ ਤੇ ਇਹ ਵੀ ਅਪੀਲ ਕਰਦੀ ਸੀਗੀ ਕਿ ਇਸ ਗੱਡੀ ਦੇ ਦੋ ਡੱਬੇ ਜਿਹੜੇ ਵਧਾ ਦਿੱਤੇ ਜਾਣ ਤਾਂ ਜੋ ਸੰਗਤ ਹੋਰ ਵੱਧ ਤੋਂ ਵੱਧ ਪਹੁੰਚ ਸਕੇ, ਤਾਂ ਜੋ ਆਪਣੇ ਧਾਰਮਿਕ ਸਥਾਨਾਂ ਤੇ ਸੰਗਤ ਐਸੇ ਪਹੁੰਚੇ ਕਿ ਲੱਗੇ ਕਿ ਹੁਣ ਭਟਕੇ ਸਿੱਖ ਵੀ ਵਾਪਸ ਪਹੁੰਚ ਰਹੇ ਨੇ। ਸੋ ਇਹ ਬੇਨਤੀ ਰਵਨੀਤ ਸਿੰਘ ਬਿੱਟੂ ਹੁਣਾਂ ਨੂੰ ਹੈ ਕਿ ਜਲਦ ਤੋਂ ਜਲਦ ਇਸ ਸਿੱਖ ਸੰਗਤਾਂ ਦੀ ਅਪੀਲ ਮੰਨੀ ਜਾਵੇ ਤੇ ਨਾਲ ਦੇ ਨਾਲ ਇਹ ਸਟੇਸ਼ਨ ਖੋਲ੍ਹ ਦਿੱਤਾ ਜਾਵੇ ਤਾਂ ਜੋ ਸੰਗਤ ਵੱਧ ਤੋਂ ਵੱਧ ਪਹੁੰਚੇ। ਫਿਲਹਾਲ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।